ਅਰੇ ਉੱਥੇ ਵੀ ਤਾਂ ਹੋਣਗੀ ਨਾ ਇੱਟਾਂ।
ਉਹ ਨਹੀਂ।
ਪੱਗ ਬਣਵਾਓ।
ਪੱਗ ਕਿਹੜੀ ਵਾਲੀ? ਵਾਹਿਗੁਰੂ। ਸਤਿ ਸ੍ਰੀ ਅਕਾਲ। ਸੇਵਾ ਆਪਾਂ ਕਰ ਲਈ ਆ।
ਬਣਾ ਰਹੇ ਨੇ।
ਆ ਵਲੋਗ ਬਣਾ ਰਹੇ, ਹੁਣ ਥੋੜਾ ਜਿਹਾ ਖਾਲੀ ਹੋ ਗਏ। ਫਿਰ ਇਹ ਕੂਲਰ ਜਿਹੜਾ ਲੱਕੀ ਬਣਾਇਆ ਚੱਕੇਗਾ, ਨਿਕਲ ਜਾਣਾ।
ਕੀ ਅੜ ਗਈ ਭਰਾਵਾ, ਮੈਂ ਤੇ ਬੱਚਾ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਤੇ ਅਸੀਂ ਆਏ ਆ ਮਾਸੀ ਦੇ ਘਰ, ਤੇ ਮਾਸੀ ਦੇ ਘਰ ਆਇਆ ਤੇ ਵੱਡੇ ਭਾਜੀ ਨੇ ਪ੍ਰੋਗਰਾਮ ਸੀ ਉਹਨਾਂ ਦਾ, ਤੇ ਅਸੀਂ ਇੱਧਰ ਆਇਆ ਤੇ ਮੇਰਾ ਭਰਾ ਮੈਨੂੰ ਹਸਾ ਰਿਹਾ, ਵਲੋਗ ਸਟਾਰਟ ਹੀ ਕਰਨ ਦੇ ਰਿਹਾ। ਤੇ ਫਿਰ ਦੱਸਦੇ ਆ ਕਿ ਪ੍ਰੋਗਰਾਮ ਭਾਜੀ ਦਾ ਕਦੋਂ ਦਾ ਸ਼ੁਰੂ ਤੋਂ ਹੁੰਦਾ ਆ ਰਿਹਾ, ਤੇ ਉਹ ਵੱਡੇ ਭਾਜੀ ਸਾਡੇ ਦੱਸਣਗੇ, ਕਰਤਾਰ ਭਾਜੀ। ਤੇ ਤੁਹਾਨੂੰ ਮਿਲਦੇ ਆ ਵਲੋਗ 'ਚ, ਤੇ ਤੁਹਾਡੇ ਨਾਲ ਹੋਰ ਵੀ ਬੜੀ ਸਾਰੀ ਗੱਲਾਂ ਕਰਨੀਆਂ ਨੇ, ਆਪਾਂ ਗੱਲਾਂ ਵੀ ਕਰਾਂਗੇ ਤੇ ਨਾਲੋਂ ਨਾਲ ਹੀ ਤੁਹਾਨੂੰ ਦੱਸਦੇ ਵੀ ਰਹਾਂਗੇ ਆਪਣੇ ਭਰਾਵਾਂ ਬਾਰੇ, ਕਿਹੜਾ ਕਿਹੜਾ ਸੇਵਾ ਕਰਾ ਰਿਹਾ, ਕਿਹੜਾ ਨਹੀਂ ਕਰਾ ਰਿਹਾ। ਚਲੋ ਮਿਲਦੇ ਆ ਤੁਹਾਨੂੰ, ਬਣੇ ਰਹੋ ਵਲੋਗ 'ਤੇ, ਤੁਸੀਂ ਵੇਖਦੇ ਰਹੋ। ਗੁੱਡ ਮਾਰਨਿੰਗ ਹੋ ਗਿਆ ਜੀ, ਗੁੱਡ ਮਾਰਨਿੰਗ। ਤੇ ਸੇਵਾ ਜੋਰਾ ਸ਼ੋਰਾ ਨਾਲ ਸਾਡੇ ਵੱਡੇ ਵੀਰ ਜੀ।
ਚੱਲ
ਵਾਹਿਗੁਰੂ। ਓਏ ਆਰਾਮ ਨਾਲ। ਆਰਾਮ ਨਾਲ। ਉਹ ਸਾਡਾ ਜੱਸੀ ਭਰਾ।
ਹੈਪੀ ਬਰਥਡੇ ਬੜਾ ਏ, ਫਿਰ ਉੱਤੇ ਵੀ ਬਣਾਉਣਾ ਪੈਂਦਾ ਏ।
ਵਾਹਿਗੁਰੂ ਅਕਾਲ। ਸੇਵਾ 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 ਚੱਲਦੀ ਪਈਆਂ ਨੇ ਸੇਵਾ। ਸੇਵਾ ਦਾ ਮਿਲੇਗਾ ਭਰਾ ਨੂੰ ਸਫਲ।
ਰਾਤਾ ਹੀ ਬਣਾਉਂਦੇ ਰਹੇ।
ਤੇ ਭਰਾ ਹੀ ਬਣਾਉਣਾ ਹੁਣ, ਹੋਰ ਕੀ ਕਰਨਾ ਆਪਾਂ ਯਾਰ।
ਅਰੇ ਉੱਥੇ ਵੀ ਤਾਂ ਹੋਣਗੀ ਨਾ ਇੱਟਾਂ।
ਉਹ ਨਹੀਂ, ਉਧਰ ਨਹੀਂ ਪਈਆਂ।
ਬਸ ਕਰ, ਇੰਨੀ ਤੇ ਲੈ ਜੀ।
ਲੈ ਕੇ ਜਾਣੀਆਂ ਪੈਣੀਆਂ, ਪਤੀਲੇ ਦੇ ਥੱਲੇ ਤੇ ਲੱਗਣੀਆਂ।
ਉਹ ਤੇ ਹੈਗਾ।
ਚੱਲ ਚੱਲ ਫਟਾਫਟ।
ਚਲਾ ਰੱਖਿਆ ਨਾ।
ਹੁਣ ਚਾਲੂ ਹੁਣ ਚਾਲੂ ਕੀਤਾ ਮੇਰੇ ਵੀਰ, ਹੁਣ ਚਾਲੂ ਕੀਤਾ।
ਗਰਮ ਹੋ ਜਾਏਗਾ ਉਹ।
ਤੇ ਸੇਵਾ ਚੱਲਦੀ ਪਈਆਂ ਨੇ।
ਟੈਕ ਲਗਾ, ਮੈਂ ਲਗਾ ਦੂੰਗਾ ਸ਼ਬਦ ਯਾਰ।
ਸ਼ਬਦ ਡਿਸਕਨੈਕਟ ਕਰ ਦੇਣਾ, ਲਾ ਲਾ।
ਡਿਸਕਨੈਕਟ ਭਾਜੀ ਫੋਨ ਲੈ ਗਏ ਨੇ ਯਾਰ, ਮੈਨੂੰ ਪਤਾ ਨਹੀਂ।
ਤਿਆਰੀਆਂ ਹੋ ਰਹੀਆਂ ਨੇ।
बानी हाय कर दो। ओ आन दो आपकी मम्मी को, मैं बताता हूँ आपकी मम्मी को। हाय नहीं करोगे?
पहले भर दे यार इसको।
ਕਿੰਨੂੰ ਭਰਦਾ? ਜੱਸੀ ਅਪਸੈਟ ਹੋ ਗਿਆ ਲੱਗਦਾ।
ए बंदी वाइपर मार रही है।
ਬੰਦੀ ਕਿਹੜੀ ਬੰਦੀ ਆ ਗਈ ਇੱਧਰ?
ओ सॉरी, ए बंदा वाइपर मार रहा है।
ਇਹ
ठीक है,
ਛੋਟੇ ਨਿਹੰਗ ਨੇ।
जाओ झाड़ू झाड़ू की सेवा करो, जाओ। मैं तेरी वीडियो बनाना।
ਜਾਓ
जाओ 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 जाओ।
ਉਹ ਸੇਵਾ ਕਰੀ ਦੀ ਵੀਡੀਓ।
ਇਹ ਵੇਖੋ ਭਾਜੀ ਗਏ ਨੇ
ਝਾੜੂ ਵਾਲੇ ਭਾਜੀ ਝਾੜੂ ਮਾਰਦੇ ਰਹਿੰਦੇ ਨੇ, ਕੋਈ ਵੀ ਕੰਮ ਨਹੀਂ ਕਰਦੇ ਪਏ ਸਵੇਰੇ ਦੇ।
ਝਾੜੂ ਵਾਲੇ। ਇਹ ਬਸ ਪਾਣੀ ਭਰੋ ਪਾਣੀ ਭਰੋ ਕਰ ਰਹੇ ਨੇ। ਇਹ ਬਾਬਾ ਜੀ ਆ ਗਏ ਨੇ। ਉੱਥੇ ਲੰਗਰ ਤਿਆਰ ਹੋ ਰਿਹਾ ਹੈ।
ਤੇ ਸਾਡੇ ਵੀਰੇ ਤਿਆਰ ਹੋ ਰਹੇ ਨੇ, ਨਹਾ ਕੇ ਆ ਗਿਆ ਪ੍ਰਿੰਸ।
ਕੱਛਾ ਵੇਖ ਸਕਦੇ ਹੋ।
ਮਾਚਾ ਦਾ ਪਾਇਆ ਕੀ ਪਾਣਾ ਦੱਸ?
ਪਾਈ ਯਾਰਾ ਲਿਆ ਪਾ ਦੇ।
ਬੈਲਟ ਪਾਓ ਜੀ।
ਮੈਂ ਵੀ ਬੈਗ ਟੰਗਦਾ ਹੁਣ।
ਤੇ ਭਾਈ ਦਮਾਲਾ ਸਜਾਉਂਦੇ ਹੋਏ ਸਜਾ ਰਹੇ ਨੇ। ਤੇ ਭਾਜੀ ਦੀ ਫੌਜਾਂ ਵੀ ਆ ਗਈਆਂ ਨੇ।
ਫੜ ਗਈ ਬਈ ਦੇਖੋ।
ਪ੍ਰਿੰਸ ਕੀ ਪਰਨਾ ਬੰਨਣਾ?
ਹਾਂ ਨਾ ਪੱਗ ਬਣਵਾਵਾਂਗਾ।
ਪੱਗ ਕਿਹੜੀ ਵਾਲੀ? ਓਏ ਹੋਏ, ਕੀ ਲਿਖਿਆ ਦਿਖਾ ਤੇ ਸਹੀ, ਮੈਂ ਪੜਿਆ ਨਹੀਂ। ਛੋਰਾ ਹਰਿਆਣੇ ਕਾ।
ਚੱਲ ਨਾ
ਉਹ ਹਾਂ, ਲੱਕੀ ਕੋਲੋਂ ਬਣਵਾ ਲਈ। ਉਹ ਪ੍ਰੋਫੈਸ਼ਨਲ ਹੈਗਾ ਬਲਕਿ ਲੱਕੀ।
ਆਪਣੀ ਇਹਨੇ ਟੇਢੀ ਪੱਗ ਬੰਨ ਲਈ।
ਓਏ ਪੱਗ ਨੂੰ ਐਵੇਂ ਨਹੀਂ ਬੋਲੀਦਾ ਬੇਟਾ, ਵੇਖ ਲਿਆ ਹਲੇ ਪੂਰੇ ਲੜ ਵਿਖਣਗੇ ਉਹਦੇ। ਪੱਗ ਦੀ ਤਾਰੀਫ ਹੈ ਲੱਕੀ ਦੀ, ਤੂੰ ਮਜ਼ਾਕ ਸੋਚ ਰਿਹਾ, ਹਲੇ ਆਏਗਾ ਵੇਖੀ ਲੱਕੀ।
ਫਰੰਟ ਤੇ ਪਾ ਦਿੰਦਾ ਯਾਰ ਤੂੰ ਵੀ ਬਸ।
ਭਾਈ ਹੋ ਹੀ ਗਿਆ ਨਾ ਬਸ ਰੈਡੀ, ਤਿਆਰ ਬਰ ਤਿਆਰ। ਵਿਖਾ ਪਾਵਾਂ,
ਪਾ ਦੇ ਬਸ ਹੁਣ।
ਵਿਖਾ ਵਿਖਾ।
ਨਿਹੰਗ ਜਥੇਦਾਰ ਪੁੱਤਰ ਗੱਦੀ ਦਾ ਮਾਲਕ ਬਾਬਾ ਵਡਭਾਗ ਸਿੰਘ ਦੇ ਦਾ ਲੰਗਰ ਕਰਨ ਵਾਲਾ ਗੱਗੂ ਮਾਸੜ ਦਾ ਪ੍ਰਿਆ ਪੁੱਤਰ
ਲੜ ਲਾ ਵੀ
ਲਾਡਲਾ ਸ੍ਰੀ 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 ਕਾਰਤਕ ਨਾ ਇਹ ਰਾਂਝਾ ਭੁਜੰਗੀ ਸ਼ਸਤਰ ਵਿੱਦਿਆ ਚ ਮਾਹਿਰ।
ਤੂੰ ਹਲੇ ਵੇਖ ਲਈ ਭਰਾ, ਐਵੇਂ ਐਵੇਂ ਨਹੀਂ ਬੋਲੀਦਾ। ਉਹਨੇ ਵੇਖ ਲਈ ਸ਼ਸਤਰ ਵਿਦਿਆ ਵੀ ਤੂੰ। ਨਹੀਂ ਹੋਏਗੀ ਭਾਈ, ਹੋਏਗੀ ਨਾ ਭਾਈ ਸ਼ਸਤਰ ਵਿਦਿਆ ਬਸ।
ਹੋਰ ਦੀਦੀ ਸ਼ਸਤਰ ਵਿੱਦਿਆ ਕਰੇਗਾ ਹੁਣ।
ਲੋ ਆ ਗਏ ਨੇ, ਕਹਿੰਦੇ ਕਹਿੰਦੇ ਦੀ ਵੀ ਆ ਗਈ ਸਾਡੀ।
ਪੰਜਾਬੀ ਲੋਕ ਹੈ ਜੀ
ਹੋਰ ਲੋਕ ਹੈ ਕਿਆ ਖਚਰੇ ਆ ਗਏ ਨੇ, ਜੰਗੀਰਪੁਰੀ ਦੇ ਖਚਰੇ ਆ ਗਏ ਨੇ,
ਬਲੋਚ ਆ ਗਏ ਜੀ ਆਪਾਂ।
ਜੰਗੀਰਪੁਰੀ ਦੇ ਖਚਰੇ ਆ ਗਏ ਨੇ। ਉਹ ਤੇਰਾ ਭਰਾ ਨਹੀਂ ਆਇਆ ਓਏ?
ਭਾਈ ਕੀ ਹਾਲ ਹੈ?
ਬਾਣੀ ਕੱਪੜੇ।
ਅਸੀਂ ਵੀ ਆ ਗਏ ਲੋਕ।
ਆ ਗਏ। ਉਹ ਤੇਰਾ ਓਏ ਫਤਿਹ, ਤੇਰਾ ਵੱਡਾ ਭਰਾ ਨਹੀਂ ਆਇਆ ਹੈ? ਵੱਡਾ ਭਰਾ ਹੁਣ ਕਿਹੜਾ ਵੱਡਾ ਭਰਾ ਆ ਰਿਹਾ? ਕਿੱਥੇ ਕਿੱਥੇ?
ਏਅਰਪੋਰਟ ਗਿਆ।
ਏਅਰਪੋਰਟ ਗਿਆ। ਸਹੁੰ ਲੱਗੇ ਬਾਈ, ਤੇਰੇ ਵਰਗਾ ਵੱਡਾ ਬਾਈ ਨਹੀਂ ਲੱਭਣਾ। ਚਲੋ ਮਿਲਦੇ ਆ ਤੁਹਾਨੂੰ ਫਿਰ।
ਸੈੱਟ ਨਹੀਂ ਆਈ।
ਔਰ ਇਹ ਕਮਰ ਥੋੜੀ, ਕਮਰ ਤੋਂ ਹੈਗਾ ਭਰਾ ਥੋੜਾ।
अभी मैं इनको बाहर भगाऊंगी, रुक जा।
ਬੜੀ ਦੇਰ ਦੀ ਆਈ ਹੋਈ ਹੈ, ਉਹ ਤਾਂ ਸਵੇਰੇ ਹੀ ਆ ਗਈ ਸੀ। ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ, ਲੰਗਰ ਬਣਦਾ ਪਿਆ ਹੈ ਇੱਥੇ ਮੇਰੇ ਵੀਰਿਓ। ਤੇ ਆ ਸਾਡੇ ਵੱਡੇ ਮਾਮਾ ਜੀ, ਸੇਵਾ ਚੱਲਦੀ ਪਈ ਹੈ ਲੰਗਰ ਦੀ। ਹੈਂ ਮਾਮਾ ਵੇਖੇਗਾ ਹੁਣ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਸਭ ਤੋਂ ਸੋਹਣਾ ਮੁੰਡਾ ਕੌਣ? ਪ੍ਰਿੰਸ ਭਰਾ।
ਆਜੋ ਭਰਾ, ਭਾਜੀ ਆਜੋ।
ਸੇਵਾ ਚੱਲਦੀ ਪਈ ਹੈ ਭਰਾ। ਸਭ ਖੀਰ, ਹਾਂ, ਉੱਥੇ ਖੀਰ, ਇੱਧਰ ਦਾਲ ਹੈਗੀ ਆ। ਚਲੋ।
ਆਪਾਂ ਸੇਵਾ ਵੂਵਾ ਕੀਤੀ।
ਸੇਵਾ ਆਪਾਂ ਕਰ ਲਈ ਆ।
ਵਲੋਗ ਬਣਾ ਰਹੇ ਨੇ।
ਆ ਵਲੋਗ ਬਣਾ ਰਹੇ ਹੁਣ, ਥੋੜਾ ਜਿਹਾ ਖਾਲੀ ਹੋ ਗਏ, ਫ੍ਰੀ ਹੋ ਗਏ ਸੀ ਆਪਾਂ, ਤੇ ਆਪਾਂ ਕਿਹਾ ਥੋੜਾ ਵਲੋਗ ਸ਼ੂਟ ਕਰ ਲਈਏ। ਹਰਿਆਣਾ ਦਾ ਸ਼ੋਰ ਹੈਗਾ। ਹਰਿਆਣੇ ਵਾਲੇ ਭਈਏ ਵੀ ਲਾਤੇ ਨੇ ਟੈਂਟ ਬੰਨਣ। ਹਰਿਆਣੇ ਦਾ ਸ਼ੋਰ ਆ, ਟੈਂਟ ਬੰਨਣ ਦੇ ਆ। ਦੋ ਮੁੰਡੇ ਲੱਗੇ ਨੇ ਟੈਂਟ।
इसका पटका भी बाहर। ਚੱਦਰ, बेचारे को पटका नहीं मिला, ਚੱਦਰ ਹੀ ਫਾੜ ਕੇ।
ਐਨੇ ਲੱਗਦਾ ਡਸਟਿੰਗ ਵਾਲਾ ਕੱਪੜਾ ਬੰਨ੍ਹ ਲਿਆ।
ਡਸਟਿੰਗ ਦਾ ਤਾਂ ਕੱਪੜਾ।
ਹੱਲੇ ਬੰਨੀ ਜਾ ਰਹੇ, ਦੋ ਬੰਦੇ ਟੈਂਟ ਤੇ ਬੰਨਿਆ ਜਾ ਰਿਹਾ। ਕੀ ਕਰਨਗੇ ਅੱਗੇ ਜਾ ਕੇ? ਛੇਤੀ ਕਰੋ ਕੰਮ, ਛੇਤੀ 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 ਕਰੋ।
अपनी शादी में भी तो ਦੋਨੋਂ ਭੁੱਲੀ ਜਾਂਦੇ। ਫਤਿਹ ਦੇ ਵਿਆਹ 'ਚ ਵੀ ਬੰਨ੍ਹੇ ਹੀ ਹਲੇ ਟੈਂਟ।
ਕੇ ਆ ਕੇ ਟੱਪੜ ਰੋਲ ਦੇ ਨੇ।
ਮੇਰੇ ਵਿਆਹ 'ਚ।
ਤੇਰੇ ਵਿਆਹ 'ਚ। ਤੂੰ ਆਪਦਾ ਸੋਚ।
ਆਇਓ ਥੱਲੇ।
ਸੋਚ ਗਿਆ।
ਵੇਖ ਕੇ। ਓਏ।
ਬਿਨ ਬ੍ਰੇਕ ਤੋਂ ਚੱਲੇ।
ਤੇ ਜਿਹਦੇ ਭਰਾ ਦੀ ਵੇਟ ਹੋ ਰਹੀ ਸੀ, ਉਹ ਮੇਰਾ ਭਰਾ ਆ ਗਿਆ ਤੇ ਸਾਡੇ ਭਰਾ ਨੇ ਪੱਗ ਬੰਨ੍ਹ ਲਈ ਆ। ਤੇ ਮੈਂ ਕਿਵੇਂ ਦਾ ਲੱਗ ਰਿਹਾ, ਕਮੈਂਟ 'ਚ ਜ਼ਰੂਰ ਦੱਸਣਾ। ਤੇ ਕੁੜਤਾ ਪਜਾਮਾ ਪਾ ਲਿਆ ਭਾਜੀ ਦਾ ਆਪਾਂ, ਕਿਉਂਕਿ ਸਾਡੇ ਕੋਲ ਆਪਣਾ ਨਹੀਂ ਸੀ, ਗੰਦਾ ਪਿਆ ਸੀ। ਤੇ ਆਹ ਲੱਕੀ ਭਾਜੀ ਆਏ ਨੇ ਸਾਡੇ ਦਿੱਲੀਓਂ, ਅਸੀਂ ਦਿੱਲੀਓਂ ਆਏ ਹਾਂ, ਸ਼ਾਹਪੁਰੇ ਦੇ ਰਹਿਣ ਵਾਲੇ ਨੇ। ਇਹਨਾਂ ਨੇ ਲੇਟ ਕਰਾਤਾ। ਹੁਣ ਇਹ ਮੇਰੇ ਭਾਜੀ ਕੂਲਰ ਚੱਕਣਗੇ।
ਕੂਲਰ ਚੱਕਣਾ, ਬੰਦਾ ਚੱਕਣਾ ਹੈ।
ਕੂਲਰ ਚੱਕਣਾ ਸੀ, ਕੂਲਰ ਚੱਕਣ ਆਇਆ। ਤੇ ਦੋ ਬੰਦੇ ਸਾਡੇ ਉਹ ਜਾ ਰਹੇ ਅੱਗੇ ਕੂਲਰ ਚੱਕਣ। ਹੁਣ ਜਾ ਰਹੇ ਅਸੀਂ ਕੂਲਰ ਚੱਕਣ। ਕਿੱਦਾਂ ਚੱਕਦੇ ਆ ਕੂਲਰ ਮੇਰਾ ਲੱਕੀ ਭਰਾ। ਕਹਿ ਰਿਹਾ ਕੂਲਰ ਜਿਹੜਾ ਲੱਕੀ ਭਰਾ ਚੱਕੇਗਾ, ਲੱਕੀ ਭਰਾ ਕੂਲਰ ਚੱਕੇਗਾ ਹੁਣ ਸਾਡਾ। ਪਿੱਛੇ ਹਟ ਜਾਓ, ਪਹਿਲੇ ਲੱਕੀ ਨੂੰ ਕੂਲਰ ਚੱਕਣ ਦਿਓ। ਲਟਾ ਕੇ ਚੱਕਣਾ ਪਏਗਾ। ਪਰ ਲਟਾ ਕੇ ਚੱਕਣਾ ਪਏਗਾ ਮਹਾਰਾਜ, ਲਟਾ ਕੇ। ਆਓ ਜੀ, ਆਓ, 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 ਆਓ। ਬਾਬਾ ਪਿੱਛੇ ਹਟ ਜਾ, ਲੱਕੀ ਲੈ ਦੇਗਾ। ਭਾਈ ਆਓ, ਆਓ ਜੀ, ਆਓ, ਆਓ, ਆਓ। ਅਬੇ ਲੱਕੀ, ਤੂੰ ਅੱਗੇ ਵੇਖਦਾ ਯਾਰ, ਤੂੰ ਉੱਤੇ ਕਿੱਥੇ ਵੇਖ ਰਿਹਾ? ਅੱਗੇ, ਅੱਗੇ ਵੇਖ। ਉਹ ਭਰਾ, ਉਹਦੇ ਕਬਜੇ ਖੁੱਲ ਗਏ ਨੇ ਟਾਇਰ ਦੇ। ਉਹ ਭਰਾ, ਸਟੈਪ ਨਹੀਂ ਗਈ ਉਹਦੀ, ਖੁਸਰਿਓ। ਸਟੈਪ ਨਹੀਂ ਗਈ ਉਹਦੀ।
ਉਹ ਬੱਬੂ ਮਾਸਟਰ ਨੂੰ ਨਾ ਦੱਸੇ ਹੁਣ, ਜਿਵੇਂ ਚੱਲਣ ਦੇ, ਚੱਲਣ ਦਿਓ। ਜਦੋਂ ਹਲਵਾਈ ਜੀ ਦੀ ਦੁਕਾਨ ਆਏਗੀ ਨਾ, ਉਦੋਂ।
ਲੱਕੀ ਕੂਲਰ ਰੇੜ੍ਹ ਰਿਹਾ ਕਿ ਕੁੱਤਾ ਕੂਲਰ ਨੂੰ ਉਹ ਕਰ ਰਿਹਾ?
ਨੀਤੂ ਦੀ ਡੋਲੀ ਜਾ ਰਹੀ ਹੈ।
ਆ ਵੀ ਲੱਕੀ, ਖਿੱਚ ਕੇ ਰੱਖ ਕੰਮ, ਖਿੱਚ ਕੇ। ਹੋਰ ਖਿੱਚ ਕੇ ਰੱਖ। ਸਾਲੇ ਉਹਦੀ ਸਟੈਪ ਨਹੀਂ ਨਾ ਬੋਲ ਜੇ ਟਾਇਰਾਂ ਦੀ। ਟੋਪੀ ਲੈ ਰਹੇ ਯਾਰ ਤੁਸੀਂ ਤਾਂ। ਉਹ ਰਹਿਣ ਦੇ ਭਰਾ।
ਹਟ ਜਾ, ਤੂੰ ਪਾਗਲ ਪੂਗਲ ਹੈਗੀ।
ਮਿੱਧ ਨਿਕਲ ਜਾਣਾ।
ਕੀ ਅੜ ਗਈ ਏ ਭਰਾਵਾ, ਮੈਂ ਯਾਰ ਵੇਖ ਵੇਖ ਕੇ ਅੱਗੇ ਆਇਆ ਕਰ ਲੱਕੀ ਯਾਰ, ਤੂੰ ਵੀ ਭੈਣ ਚੋ ਪਾਗਲ ਵਾਲੇ।
ਅਬੇ ਦੱਬਿਆ ਜਾਏਗਾ ਲੱਕੀ ਯਾਰ। ਇਹ ਦੇਖ, ਇਹ ਦੇਖ। ਟੇਢਾ ਨਹੀਂ ਹੋ ਜਾਂਦਾ, ਟੇਢਾ ਕਰਦਾ ਜਾਣ ਕੇ ਭਰਾ।
ਜੇ ਆ ਡਿੱਗ ਗਿਆ ਸਾਡੇ, ਮੇਰੇ ਕੱਲੇ ਕੋਲੋਂ ਚੁੱਕਿਆ ਵੀ ਨਹੀਂ ਜਾਣਾ।
ਨਹੀਂ, ਪ੍ਰਿੰਸ ਚੱਕ ਲੇਗਾ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ ਵਾਹਿਗੁਰੂ, ਸਤਿਨਾਮ।
ਇੱਕ ਉੱਤੇ ਦੇ ਦੀ ਹੋਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ
ਤੇ ਹੁਣ ਸਮਾਪਤੀ ਹੋ ਗਈ ਲੰਗਰ ਦੀ। ਸੰਗਤ ਆ ਗਈ ਸੀ, ਤਾਂ ਕਰਕੇ ਆਪਾਂ ਵੀਡੀਓ ਨਹੀਂ ਬਣਾ ਪਾਏ ਤੇ ਫਿਰ ਸੇਵਾ ਸੁਵਾ ਵਰਤਾ ਰਹੇ ਆ। ਤੇ okay Prince bro.
Okay bro.
ਕੱਲ ਮਿਲਦੇ ਆ ਫਿਰ ਆਪਾਂ।
ਠੀਕ ਹੈ।
ਆ ਜੀ ਘਰੇ ਫਿਰ। ਪੱਕੀ ਗੱਲ ਹੈ ਨਾ? ਤੇ ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ ਅਕਾਲ ਹੈ ਕਿ ਨਹੀਂ ਪ੍ਰਿੰਸ? ਚੰਗਾ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਮਾਸੀ ਜੀ, ਮਾਸੜ ਜੀ ਤੇ ਸਾਡੀ ਵੱਡੀ ਸਿਸਟਰ ਸ਼ਾਮਲੀ ਦੀ।
ਨਿਹੰਗ ਸਿੰਘ ਦੀਆਂ ਫੌਜਾਂ। ਇਹ ਕੰਮ ਦਾ ਮੇਰਾ ਇਹ ਆਪ ਬਣ ਜਾਓ ਕਮਲੇ, ਕੰਮ ਕਰੇ ਜਾਂਦੇ।